ਅੱਜ ਸਮੂਹ ਬਠਿੰਡਾ ਨਿਵਾਸੀਆਂ, ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਅਰਥ ਆਵਰ ਮਨਾਇਆ ਗਿਆ, ਜਿਸ ਦੇ ਤਹਿਤ ਇੱਕ ਘੰਟੇ ਵਿੱਚ ਇੱਕ ਲੱਖ ਰੁੱਖ ਲਗਾਉਣ ਦਾ ਟੀਚਾ ਮਿੱਥਿਆ ਗਿਆ ਸੀ। ਇਸ ਮੌਕੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਐਸਐਸਪੀ ਦੀਪਕ ਪਾਰਿਕ ਅਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ, ਜਿਨ੍ਹਾਂ ਨੇ ਪੌਦੇ ਲਗਾ ਕੇ ਮੁਹਿੰਮ ਦੀ ਸ਼ੁਰੂਆਤ ਕੀਤੀ। ਜਿਸ ਤੋਂ ਬਾਅਦ ਇੱਥੇ ਪਹੁੰਚੀਆਂ ਵੱਖ-ਵੱਖ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਨੇ ਵੀ ਸੈਂਕੜੇ ਪੌਦੇ ਲਗਾਏ। ਇਸ ਦੇ ਨਾਲ ਹੀ ਇਹ ਪ੍ਰਣ ਲਿੱਤਾ ਗਿਆ ਕਿ ਜਿਹੜੇ ਪੌਦੇ ਅੱਜ ਲਗਾਏ ਗਏ ਹਨ, ਉਹਨਾਂ ਦੀ ਘੱਟੋ ਘੱਟ ਤਿੰਨ ਸਾਲ ਤੱਕ ਸੰਭਾਲ ਵੀ ਕੀਤੀ ਜਾਵੇਗੀ। ਵਿਧਾਇਕ ਜਗਰੂਪ ਸਿੰਘ ਗਿੱਲ ਨੇ ਕਿਹਾ ਕਿ ਸਾਡੀ ਧਰਤੀ ਤੇ ਘੱਟੋ ਘੱਟ ਤੇਤੀ ਪਰਸੈਂਟ ਹਰਿਆਲੀ ਹੋਣੀ ਜ਼ਰੂਰੀ ਹੈ, ਜਿਸ ਦੇ ਵਿੱਚ ਅਸੀਂ ਵੱਧ ਤੋਂ ਵੱਧ ਯੋਗਦਾਨ ਪਾਉਣਾ ਹੈ।
ਮੌਨਸੂਨ ਜਿਹੜੀ ਹੈ ਉਹ ਸਟਾਰਟ ਹੋ ਚੁੱਕੀ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਵਣ ਮਹਾਉਤਸਵ ਮਨਾਇਆ ਜਾਂਦਾ ਹੈ ਤਾਂ ਕਿ ਰੁੱਖ ਲਗਾਏ ਜਾਣ। ਬਠਿੰਡੇ ਦੇ ਵਿੱਚ ਵੀ ਸਵੈ ਸੇਵੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਸਿਵਲ ਡਿਫੈਂਸ ਦੇ ਵੱਲੋਂ ਤਰਸੇਮ ਜੀ, ਪੰਕਜ ਜੀ, ਸਾਡੇ ਮਿਊਨਿਸਪਲ ਕੌਂਸਲਰ ਸਾਹਿਬਾਨ, ਸਾਰੇ ਹੀ ਸਾਡੀ ਪਾਰਟੀ ਦੇ ਨੌਜਵਾਨ ਆਗੂ ਇੱਥੇ ਇਸ ਮੁਹਿੰਮ ਨੂੰ ਸ਼ੁਰੂਆਤ ਕਰਨ ਦੇ ਲਈ ਅੱਜ ਅਸੀਂ ਠੰਡੀ ਸੜਕ ਤੋਂ ਪੌਦੇ ਲਾਉਣ ਦੀ ਮੁਹਿੰਮ ਸ਼ੁਰੂ ਕਰ ਰਹੇ ਹਾਂ। ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕੋਵਿਡ, ਜਦੋਂ ਜ਼ਿੰਦਗੀ ਨੂੰ ਬਚਾਉਣ ਦੇ ਲਈ ਇੱਕ ਸਿਲੰਡਰ ਆਕਸੀਜਨ ਦਾ ਲੈਣ ਪਿੱਛੇ ਕਿੰਨੇ ਹੀ ਪੈਸੇ ਉਸ ਦੇ ਪਰਿਵਾਰ ਦੇ ਜਿਹੜੇ ਵਿਅਕਤੀ ਸਨ ਜਿਹਨੂੰ ਲੋੜ ਸੀ, ਉਹਨਾਂ ਨੇ ਉਹ ਮਹਿਸੂਸ ਕੀਤਾ ਹੈ। ਔਰ ਅਸੀਂ ਲਗਾਤਾਰ ਰੁੱਖਾਂ ਦੀ ਕਟਾਈ ਪਿਛਲੇ ਲੰਮੇ ਸਮੇਂ ਤੋਂ ਕਰੀ ਜਾ ਰਹੇ ਹਾਂ। ਤੇਤੀ ਪਰਸੈਂਟ ਜੰਗਲ ਹੋਣਾ ਜ਼ਰੂਰੀ ਹੈ ਧਰਤੀ ਦੇ ਉੱਤੇ ਜੇ ਤੁਸੀਂ ਇਸ ਨੂੰ ਬੈਲੈਂਸ ਰੱਖਣਾ ਹੈ। ਅਦਰਵਾਈਜ਼ ਜਿਸ ਤਰ੍ਹਾਂ ਦੀਆਂ ਗੈਸਾਂ ਸਾਡੇ ਏ ਸੀ ਦੇ ਵਿੱਚੋਂ, ਸਾਡੀਆਂ ਜਿਹੜੀ ਵਹੀਕਲ ਚੱਲਦੇ ਨੇ, ਪੈਟਰੋਲ ਔਰ ਡੀਜ਼ਲ ਜਿਹਦੀ ਖਪਤ ਹੁੰਦੀ ਹੈ, ਇਹਦੇ ਜਿਹੜੇ ਨਤੀਜੇ ਨੇ ਸਾਨੂੰ ਪ੍ਰਭਾਵਿਤ ਕਰ ਰਹੇ ਨੇ। ਇਹਦੇ ਨਾਲ ਹੋਰ ਸੌ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇ। ਆਕਸੀਜਨ ਤੋਂ ਬਿਨਾਂ ਮਨੁੱਖ ਦਾ ਜਿੰਦਾ ਰਹਿਣਾ, ਪਸ਼ੂ ਪੰਛੀਆਂ ਦਾ ਜਿੰਦਾ ਰਹਿਣਾ, ਬਨਸਪਤੀ ਦਾ ਜਿੰਦਾ ਰਹਿਣਾ ਨਾਮੁਮਕਿਨ ਹੈ। ਅੱਜ ਐਸ ਐਸ ਪੀ ਬਠਿੰਡਾ ਔਰ ਸਾਰੇ ਹੀ ਸਾਥੀ ਅਸੀਂ ਇੱਥੋਂ ਜਿਹੜੀ ਨਸ਼ੇ ਹਟਾਓ, ਰੁੱਖ ਲਗਾਓ, ਜ਼ਿੰਦਗੀਆਂ ਬਚਾਓ, ਇੱਕ ਲੱਖ ਰੁੱਖ ਇੱਕ ਘੰਟੇ ਦੇ ਵਿੱਚ ਲਾਉਣ ਦਾ ਜਿਹੜਾ ਟੀਚਾ ਮਿੱਥਿਆ ਹੋਇਆ ਹੈ, ਵੱਖ-ਵੱਖ ਥਾਵਾਂ ਦੇ ਉੱਤੇ, ਭਾਵੇਂ ਦਾਦੀ ਪੋਤੀ ਪਾਰਕ ਹੈ, ਭਾਵੇਂ ਟਰਾਂਸਪੋਰਟ ਨਗਰ ਹੈ ਜਾਂ ਸ਼ਹਿਰ ਦੇ ਹੋਰ ਹਿੱਸੇ ਹੈ, ਹਰ ਜਗ੍ਹਾ ਦੇ ਉੱਤੇ ਰੁੱਖ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਹ ਇੱਕ ਚੰਗਾ ਸੁਨੇਹਾ ਸਾਡੇ ਲਈ ਤਾਂ ਹੈ ਔਰ ਆਉਣ ਵਾਲੀ ਪੀੜ੍ਹੀ ਦੇ ਲਈ, ਜਦੋਂ ਇਹਨਾਂ ਦਰੱਖਤਾਂ ਨੇ ਵਧਣਾ, ਆਕਸੀਜਨ ਜਿਹੜੀ ਹੈ ਵਾਤਾਵਰਨ ਦੇ ਵਿੱਚ ਜ਼ਿਆਦਾ ਪੈਦਾ ਹੋਏਗੀ। ਔਰ ਮੀਆਂ ਮੀਰ ਜੰਗਲ ਤੁਸੀਂ ਦੇਖੋ, ਜਿਹੜਾ ਅੱਜ ਵਰਲਡ ਦੇ ਵਿੱਚ ਸਭ ਤੋਂ ਵੱਧ ਮਸ਼ਹੂਰ ਹੈ, ਕਿਸੇ ਟਾਈਮ ਉੱਥੇ ਬਿਲਕੁਲ ਕੁਝ ਨਹੀਂ ਸੀ। ਅੱਜ ਉੱਥੇ ਆਕਸੀਜਨ ਜਿਹੜੀ ਹੈ ਉਹਨਾਂ ਇਲਾਕਿਆਂ ਦੇ ਵਿੱਚ ਪੈਦਾ ਕਰਨ ਲਈ ਜਦੋਂ ਕਿਸੇ ਨੇ ਉਪਰਾਲਾ ਕੀਤਾ, ਉਹੀ ਉਪਰਾਲਾ ਉਹਨਾਂ ਹੀ ਟੀਚਿਆਂ ਨੂੰ ਸਾਹਮਣੇ ਰੱਖ ਕੇ ਅਸੀਂ ਚੱਲ ਰਹੇ ਹਾਂ। ਪਰਮਾਤਮਾ ਕਰੇ ਕਿ ਸਾਰੇ ਲੋਕਾਂ ਨੂੰ ਇਸ ਗੱਲ ਦਾ ਸਮਝ ਲੱਗੇ ਔਰ ਇਸ ਦੇ ਲਈ ਉਹ ਸਮਰਪਿਤ ਹੋ ਜਾਣ। ਰੁੱਖ ਲਗਾਉਣ ਦੇ ਲਈ ਹਰ ਵਿਅਕਤੀ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਦੇ ਵਿੱਚ ਜਿਹੜੇ ਜੰਗਲ ਸੀ ਖਤਮ ਹੋ ਰਹੇ, ਦਰਖਤ ਖਤਮ ਹੋ ਰਹੇ ਹੈ, ਝੋਨੇ ਦੀ ਕਾਸ਼ਤ ਦੇ ਨਾਲ ਦਰਖਤ ਪੱਟੇ ਜਾ ਰਹੇ ਹੈ, ਉਹਨਾਂ ਦੀ ਪੂਰਤੀ ਕਰ ਸਕੀਏ। ਧੰਨਵਾਦ।
ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਅਮਰਜੀਤ ਮਹਿਤਾ ਨੇ ਬੇਲ ਪੱਤਰ ਦਾ ਪੌਦਾ ਲਗਾਇਆ ਅਤੇ ਉਹਨਾਂ ਨੇ ਕਿਹਾ ਕਿ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਨੂੰ ਇਸ ਮੁਹਿੰਮ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਅਤੇ ਬੇਲ ਪੱਤਰ ਦਾ ਪੌਦਾ ਲਗਾਉਣ ਦਾ ਵੀ ਮੌਕਾ ਮਿਲਿਆ। ਉਹਨਾਂ ਨੇ ਵੱਧ ਤੋਂ ਵੱਧ ਪੌਦੇ ਲਗਾਉਣ ਤੇ ਉਹਨਾਂ ਦੀ ਸੰਭਾਲ ਕਰਨ ਦੀ ਅਪੀਲ ਕੀਤੀ।
ਮੈਨੂੰ ਬੜਾ ਮਾਣ ਹੈ, ਮੈਂ ਅੱਜ ਬਹੁਤ ਹੀ ਵੱਡੀ ਸ਼ਖਸੀਅਤਾਂ, ਜਿੱਥੇ ਐਮ ਐਲ ਏ ਸਾਹਿਬ, ਸਾਡੇ ਬਠਿੰਡਾ ਸ਼ਹਿਰ ਦੇ ਐਸ ਐਸ ਪੀ ਸਾਹਿਬ ਤੇ ਹੋਰ ਅਲੱਗ-ਅਲੱਗ ਥਾਵਾਂ ਤੋਂ ਆਏ ਹੋਏ ਟੀਮ ਮੈਂਬਰਸ, ਸਿਵਲ ਡਿਫੈਂਸ ਦੇ ਨੁਮਾਇੰਦੇ, ਸੰਭਵ ਟੀਮ ਦੇ ਮੈਂਬਰਸ, ਜਿਨ੍ਹਾਂ ਨੇ ਉਪਰਾਲਾ ਕੀਤਾ। ਇਹ ਬਹੁਤ ਹੀ ਵੱਡੀ ਅਚੀਵਮੈਂਟ ਹੈ। ਇਹਦੇ ਨਾਲ ਆਉਣ ਵਾਲੇ ਟਾਈਮ 'ਚ ਆਉਣ ਵਾਲੀ ਪੀੜ੍ਹੀਆਂ ਨੂੰ ਬਹੁਤ ਫਾਇਦਾ ਹੋਊਗਾ। ਮੈਂ ਬੜਾ ਖੁਸ਼ਕਿਸਮਤ ਖੁਸ਼ਕਿਸਮਤ ਹੈ ਕਿ ਮੈਨੂੰ ਬੇਲ ਪੱਤਰ ਲਾਉਣ ਦਾ ਮੌਕਾ ਮਿਲਿਆ। ਇਹਦੇ ਨਾਲ ਤੁਸੀਂ ਦੇਖੋ ਵੀ ਇਹ ਜੇ ਵੱਡਾ ਹੋ ਕੇ ਨਾਲ ਹੀ ਮੰਦਿਰ ਹੈ, ਸ਼ਿਵ ਜੀ ਦਾ ਮੰਦਿਰ ਹੈ, ਤੇ ਕਿੰਨੀਆਂ ਆਸਥਾਵਾਂ, ਕਿੰਨਾ ਕੁਝ ਜੁੜਿਆ। ਇਹ ਇੱਕ ਪੌਦਾ ਬਹੁਤ ਸਾਰੇ ਆਉਣ ਵਾਲੇ ਪੰਜਾਹ ਸਾਲ ਜਾਂ ਸੌ ਸਾਲ ਤੱਕ ਜਦੋਂ ਇਹ ਚੱਲੇਗਾ, ਮੰਦਿਰ ਨਾਲ, ਲੋਕਾਂ ਦੀਆਂ ਆਸਥਾ ਆਸਥਾਵਾਂ ਨਾਲ, ਪਲੱਸ ਇਹੋ ਜਿਹੀ ਚੀਜ਼ਾਂ, ਇਹੋ ਜਿਹੇ ਉਪਰਾਲੇ ਆਪਾਂ ਨੂੰ ਕਰਨੇ ਚਾਹੀਦੇ ਹੈ, ਕਿਉਂਕਿ ਜਿਵੇਂ ਟੀਚਾ ਸਭ ਦਾ ਹੈ, ਸਭ ਨੂੰ ਪਤਾ ਵੀ ਤੇਤੀ ਪਰਸੈਂਟ ਆਪਾਂ ਨੂੰ ਇਸ ਤਰ੍ਹਾਂ ਦੀ ਹਰਿਆਵਲ ਚਾਹੀਦੀ ਹੈ, ਤੇ ਤੇਤੀ ਪਰਸੈਂਟ ਟੀਚਾ ਪੂਰਾ ਕਰਨ ਲਈ ਇਸ ਤਰ੍ਹਾਂ ਦੇ ਉਪਰਾਲੇ ਬਹੁਤ ਜ਼ਰੂਰੀ ਹੈ। ਤੇ ਮੈਂ ਐਸ ਐਸ ਪੀ ਸਾਹਿਬ ਦਾ, ਐਮ ਐਲ ਏ ਸਾਹਿਬ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਵੀ ਆਪਦਾ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਤੇ ਇਸ ਮੁਹਿੰਮ ਦੇ ਵਿੱਚ ਆਪਦਾ ਯੋਗਦਾਨ ਪਾਇਆ। ਸਾਰੀ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ, ਪ੍ਰੈਸ ਦਾ ਧੰਨਵਾਦ ਕਰਦਾ ਵੀ ਤੁਸੀਂ ਵੀ ਆ ਕੇ ਇਸ ਉਪਰਾਲੇ ਦੇ ਵਿੱਚ ਆਪਦਾ ਯੋਗਦਾਨ ਪਾਇਆ। ਦੇਖੋ, ਟੀਚਾ ਜਿਹੜਾ ਇਹਨਾਂ ਨੇ ਸਾਰਾ ਇੱਕ ਲੱਖ ਦਾ ਕੀਤਾ ਸੀ, ਸਾਰਾ ਸਾਰੇ ਅਲੱਗ-ਅਲੱਗ ਥਾਵਾਂ ਤੇ ਰਜਿਸਟ੍ਰੇਸ਼ਨ ਹੋਈਆਂ ਹੈਗੀਆਂ। ਹੁਣ ਲੱਗਣ ਤੋਂ ਬਾਅਦ ਸਾਨੂੰ ਉਮੀਦ ਹੈ ਵੀ ਉਹ ਟੀਚਾ ਇਹ ਸਾਰਾ ਪੂਰਾ ਕਰ ਲੈਣਗੇ। ਬਿਲਕੁਲ, ਦੇਖੋ, ਟੀਮ ਨੇ ਇੰਨਾ ਵੱਡਾ ਉਪਰਾਲਾ ਕੀਤਾ ਹੈ, ਇੰਨੀ ਵੱਡੀ ਮੁਹਿੰਮ ਸ਼ੁਰੂ ਕੀਤੀ ਹੈ, ਅਲੱਗ-ਅਲੱਗ ਸੰਸਥਾਵਾਂ ਇਸ ਦੇ ਨਾਲ ਜੁੜੀਆਂ ਹੋਈਆਂ ਨੇ, ਐਮ ਐਲ ਏ ਸਾਹਿਬ ਆਪ ਜੁੜੇ ਹੋਏ ਨੇ, ਐਸ ਐਸ ਪੀ ਸਾਹਿਬ ਜੁੜੇ ਹੋਏ ਨੇ, ਤੇ ਇਹ ਪੂਰਾ ਕਰਨ ਦੀ ਔਰ ਪੂਰਾ ਅੱਗੇ ਚੱਲਣ ਦੀ ਪੂਰੀ ਕੋਸ਼ਿਸ਼ ਹੈ।
ਬਠਿੰਡਾ ਦੇ ਐਸਐਸਪੀ ਸ਼੍ਰੀ ਦੀਪਕ ਪਾਰਿਕ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੰਦਿਆਂ ਕਿਹਾ ਕਿ ਪੰਜਾਬੀ ਕਲਚਰ ਵਿੱਚ ਛਾਵਾਂ ਨੂੰ ਮਾਵਾਂ ਦੇ ਬਰਾਬਰ ਦਾ ਦਰਜਾ ਦਿੱਤਾ ਗਿਆ ਹੈ। ਸੋ ਠੰਡੀਆਂ ਛਾਵਾਂ ਮਾਣਨ ਦੇ ਲਈ ਸਾਨੂੰ ਜ਼ਰੂਰੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਈਏ ਅਤੇ ਸਾਡੇ ਵਾਤਾਵਰਨ ਨੂੰ ਬਚਾਈਏ।
ਤੇ ਜਦੋਂ ਐਮਐਲਏ ਸਾਹਿਬ ਆਪ ਪੂਰੇ ਸ਼ਹਿਰ ਵਾਸੀਆਂ ਨੂੰ ਮੋਟੀਵੇਟ ਕਰ ਰਹੇ, ਤੇ ਮੈਂ ਸਮਝਦਾ ਕਿ ਆਪਾਂ ਸਾਰਿਆਂ ਨੂੰ ਮਿਲ ਕੇ ਜਿਹੜਾ ਹੈਗਾ ਇਨਸਪੀਰੇਸ਼ਨ ਲੈ ਕੇ ਜਿਹੜਾ ਨਸ਼ੇ ਦੇ ਖਿਲਾਫ ਤੇ ਰੁੱਖਾਂ ਦੇ ਫੇਵਰ 'ਚ ਜੋ ਆਪਣਾ ਕਰ ਰਹੇ ਹੈ ਕਿ ਨਸ਼ੇ ਹਟਾਓ ਰੁੱਖ ਲਗਾਓ, ਇਸ ਚੀਜ਼ ਨੂੰ ਆਪਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਆਪਾਂ ਦੇਖੋ, ਆਪਣੇ ਪੰਜਾਬੀ 'ਚ ਮਾਵਾਂ ਨੂੰ ਠੰਡੀਆਂ ਛਾਵਾਂ ਕਿਹਾ ਗਿਆ ਹੈ। ਇਹਦਾ ਮਤਲਬ ਦੇਖੋ ਛਾਂ ਦੀ ਕਿੰਨੀ ਇੰਪੋਰਟੈਂਸ ਹੈਗੀ ਹੈ ਕਿ ਛਾਂ ਨੂੰ ਮਾਂ ਦੇ ਬਰਾਬਰ ਦਰਜਾ ਦਿੱਤਾ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪਿੱਛੇ ਦੇਖਿਆ ਗਰਮੀ ਕਿੰਨੀ ਜ਼ਿਆਦਾ ਭੈੜੀ ਸੀਗੀ, ਤੇ ਆਉਣ ਵਾਲੇ ਸਮਾਂ ਦੇ ਵਿੱਚ ਪਾਣੀ ਤੋਂ ਲੈ ਕੇ ਤੇ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਲੋਕ ਤਾਂ ਕਹਿੰਦੇ ਵਰਲਡ ਵਾਰਸ ਵੀ ਇਸ 'ਤੇ ਹੋਣੀ ਹੈ। ਤੇ ਜਿਹੜੀ ਰੁੱਖ ਹੈਗੇ ਇਹਨਾਂ ਦਾ ਇੰਪੋਰਟੈਂਸ ਹੈਗੀ ਹੈ ਕਿ ਇਹ ਪਾਣੀ ਵੀ ਪ੍ਰੋਵਾਈਡ ਕਰਦੇ ਹੈ, ਰੇਨਸ ਵੀ ਪ੍ਰੋਵਾਈਡ ਕਰਦੇ ਹੈ ਤੇ ਛਾਵਾਂ ਵੀ ਪ੍ਰੋਵਾਈਡ ਕਰਦੇ। ਟੈਂਪਰੇਚਰ ਨੂੰ ਕੰਟਰੋਲ ਕਰਨ 'ਚ ਇਹਨਾਂ ਦੀ ਕਾਫੀ ਅਹਿਮੀਅਤ ਹੈਗੀ। ਸਾਇੰਟੀਫਿਕਲੀ ਵੀ, ਐਜ਼ ਅ ਸੁਸਾਇਟੀ ਦੇ ਤੌਰ 'ਤੇ ਵੀ ਸਾਡੀ ਇਹ ਲੌਜੀਕਲ ਨੀਡ ਹੈ ਕਿ ਅਸੀਂ ਰੁੱਖਾਂ ਦਾ ਖਿਆਲ ਰੱਖੀਏ, ਹੋਰ ਰੁੱਖ ਲਗਾਈਏ। ਤੇ ਮੈਂ ਇਹਨਾਂ ਨੂੰ ਦੁਬਾਰਾ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਆਪਾਂ ਸਾਰੇ ਇਹਦੇ 'ਚ ਯੋਗਦਾਨ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਇੱਕ ਲੱਖ ਰੁੱਖਾਂ ਦਾ ਜਿਹੜਾ ਦਾਅਵਾ ਕੀਤਾ ਗਿਆ ਆਪਣੇ ਦੇ ਵਿੱਚ, ਇੱਕ ਲੱਖ ਕਿੱਥੇ ਹੈ?
ਦੇਖੋ ਜੀ, ਗੱਲ ਕਿਸੇ ਲੱਖ ਦੀ, ਦੋ ਲੱਖ ਦੀ ਹੋ ਸਕਦਾ, ਲੱਖ ਕਿਉਂ, ਅਸੀਂ ਦਸ ਲੱਖ ਵੀ ਲਾ ਸਕਦੇ ਹਾਂ ਜੇ ਲਾਉਣ ਨੂੰ ਸ਼ਹਿਰ ਵਾਸੀ ਆ ਜਾਣ ਆਪਣੀ, ਤੇ ਗੱਲ ਉਹ ਨਹੀਂ ਹੁੰਦੀ। Don't go by the count, ਠੀਕ ਹੈ? ਇੱਕ ਲੱਖ ਕਿਉਂ, ਅਸੀਂ ਕੋਸ਼ਿਸ਼ ਕਰਾਂਗੇ ਕਿਸੇ ਇੱਕ ਲੱਖ ਤੋਂ ਵੀ ਵੱਧ ਜਾਈਏ, ਬਟ ਇੰਪੋਰਟੈਂਟ ਚੀਜ਼ ਇਹ ਹੈ ਕਿ ਇੱਕ ਇੱਕ ਆਦਮੀ ਜੇ ਇੱਕ ਰੁੱਖ ਵੀ ਲਾਉਂਦਾ, ਇੱਕ ਬੱਚਾ ਜਿਹੜਾ ਹੈ ਇੱਕ ਰੁੱਖ ਨੂੰ ਵੀ ਅਗਰ ਸਾਂਭ ਲੈਂਦਾ ਹੈ, ਤਾਂ ਫਿਰ ਆਪਣਾ ਭਵਿੱਖ ਜਿਹੜਾ ਹੈਗਾ ਉਜਵਲ ਹੈ।
ਸਰ, ਏਡੀਜੀ ਸਾਹਿਬ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ, ਕੋਈ ਵੀ ਬਠਿੰਡਾ ਪੁਲਿਸ ਕਰਮੀ ਅਗਰ ਪੌਦਾ ਲਗਾਉਂਦਾ ਤੇ ਉਹ ਸੰਭਾਲ ਕਰਦਾ ਹੈ, ਉਹਨੂੰ ਕਲਾਸ ਏ ਸਰਟੀਫਿਕੇਟ ਦਿੱਤਾ ਜਾਏਗਾ।
ਇਹਦੇ ਲਈ ਤਾਂ ਅਸੀਂ ਸਾਡੇ ਡੀਜੀ ਸਾਹਿਬ ਦਾ ਧੰਨਵਾਦੀ ਹੈਗੇ ਹਾਂ ਕਿ ਉਹਨਾਂ ਨੇ ਇੰਨੀ ਇੰਨੀ ਜਿਹੜੀ ਹੈਗੀ ਹੈ ਸਾਡੀ ਜਿਹੜੀ ਹੈ ਉਹ ਕੀਤੀ ਹੈ, ਐਨਕਰੇਜਮੈਂਟ ਕੀਤੀ ਹੈ, ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ।
ਸਹਿਯੋਗੀ ਸੁਨੀਲ ਮਹਿਰਾ ਦੇ ਨਾਲ Dev Karan, Panj Pani Tv, ਬਠਿੰਡਾ। ਸਾਡੇ ਫੇਸਬੁੱਕ ਪੇਜ ਅਤੇ YouTube channel Panj Pani Tv ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।